ਜਦੋਂ ਮੇਰੀ ਹੋਸ਼ ਦੇ ਵਿੱਚ ਜੁੱਤੀ ਵੇਚੀ 300, 325 ਰੁਪਏ ਦੀ ਰੇਂਜ 'ਚ ਵੇਚੀ ਜੀ।
ਤੇ ਹੁਣ ਕਿੰਨੇ ਦੀ ਹੋ ਗਈ ਉਹੀ ਜੁੱਤੀ?
ਹੁਣ ਉਹ ਜੁੱਤੀ ਜਿਹੜੀ ਹੈਗੀ ਆ, ਜਿਹੜੀ ਸਿੰਪਲ ਜੁੱਤੀ ਹੈਗੀ 600 ਤੋਂ 700, 750 ਰੁਪਏ ਦੀ ਰੇਂਜ।
ਤੁਹਾਡੀ ਦੁਕਾਨ ਦੀ ਜਿਹੜੀ ਜੁੱਤੀ ਆ ਗਿਆਨੀ ਜੈਲ ਸਿੰਘ ਨੇ ਪਾਈ ਹੋਈ ਹੈ, ਕਿੰਨੀ ਸੱਚ ਹੈ ਇਹ ਗੱਲ?
ਹਾਂਜੀ ਹਾਂਜੀ, ਇਹ ਗੱਲ ਸੱਚੀ ਹੈ ਜੀ। ਠੀਕ ਹੈ ਜੀ, ਆਹ ਸਾਡੀ ਹੋਸ਼ ਤੋਂ ਪਹਿਲੋਂ ਦੀਆਂ ਗੱਲਾਂ ਨੇ।
ਤੁਹਾਡੀ ਕਿੰਨੀ ਵੀ ਪੀੜ੍ਹੀ ਬੈਠੀ ਇੱਥੇ?
ਸਾਡੀ ਜੀ ਤੀਜੀ ਪੀੜ੍ਹੀ ਆ।
ਭਾਜੀ, ਸਾਰੀ ਜੁੱਤੀ ਹੱਥੀਂ ਤਿਆਰ ਹੁੰਦੀ, ਮਸ਼ੀਨ ਕਿੱਥੇ ਕੋਈ? ਅੱਜ ਕੱਲ੍ਹ ਤਾਂ ਸਾਰਾ ਕੰਮ ਮਸ਼ੀਨਾਂ ਤੇ ਚੱਲਦਾ।
ਆਹ ਚੀਜ਼ ਦੇ ਉੱਪਰ ਮਸ਼ੀਨਾਂ ਨਹੀਂ ਬਣਦੀਆਂ ਭਾਜੀ, ਇਹਦੇ ਉੱਪਰ ਮਸ਼ੀਨਾਂ ਵੀ ਹੈਗੀਆਂ ਨੇ, ਲੇਕਿਨ ਉਹ ਮਸ਼ੀਨੀ ਸਾਂਭ ਹੈ। ਜਿਹੜੀ ਆਹ ਚੀਜ਼ ਹੈਗੀ ਆ, ਅਸੀਂ ਪਾਕਿਸਤਾਨੋਂ ਮੰਗਵਾਉਂਦੇ ਆ। ਠੀਕ ਹੈ ਜੀ, ਆਹ ਜੁੱਤੀ ਬਣ ਕੇ ਹੀ ਪਾਕਿਸਤਾਨੋਂ ਆਈ, ਹੱਥ ਦੀ ਕੱਢੀ ਆ। ਜਿਹੜੀ ਮਸ਼ੀਨੀ ਕੱਢੀ ਹੈਗੀ ਉਹ ਇਹਦੇ ਨਾਲੋਂ 4 ਗੁਣਾ ਰੇਟ ਚਲੇ ਹੋ ਜਾਣਾ। ਪਾਕਿਸਤਾਨੋਂ ਆ ਰਹੀ, ਇਹਦਾ ਰੇਟ ਉੱਚਾ ਵਾ ਵੀਰ ਜੀ। ਹਾਂਜੀ, ਇਹਦਾ ਰੇਟ ਉੱਚਾ। ਅਸੀਂ ਸਿਰਫ 5 ਤੋਂ 6 ਹਜ਼ਾਰ, ਅਸੀਂ 5 ਤੋਂ 6 ਹਜ਼ਾਰ ਰੁਪਏ ਦੀ ਜੁੱਤੀ ਸਿਰਫ ਆ ਦਿੰਦੇ ਆ। ਹਾਂਜੀ, ਸਿਰਫ। ਤੇ ਲੇਕਿਨ ਸ਼ੋਰੂਮਾਂ ਦੇ ਰੇਟ ਇਹਦਾ 15 15, 20 20 ਹਜ਼ਾਰ ਰੁਪਏ ਮੰਗਦੇ ਨੇ। ਇਸ ਚੀਜ਼ ਦੇ ਮੀਨਾਕਾਰੀ ਜ਼ਿਆਦਾ, ਠੀਕ ਹੈ ਜੀ। ਇਸ ਚੀਜ਼ ਨੂੰ ਬਣਾਉਣ ਲਈ ਘੱਟੋ ਘੱਟ ਵੀ ਇੱਕ ਮਹੀਨਾ ਇੱਕ ਜੁੱਤੀ ਨੂੰ ਲੱਗਦਾ।
ਲੱਗਦਾ ਨਹੀਂ ਜੀਵ ਹੱਤਿਆ ਬਹੁਤ ਹੋ ਰਹੀ ਹੈ ਫਿਰ ਇਦਾਂ ਜਾਨਵਰ ਮਾਰੇ ਜਾ ਰਹੇ ਆ?
ਨਹੀਂ ਨਹੀਂ ਵੀਰ ਜੀ, ਇਹਦੇ ਵਿੱਚ ਜਿਹੜਾ ਜਾਨਵਰ ਮਰ ਜਾਂਦਾ, ਠੀਕ ਹੈ ਜੀ, ਉਹਦੀ ਖੱਲ ਲਾਹੀ ਜਾਂਦੀ ਆ। ਜੇ ਤੁਸੀਂ ਆਖੋਗੇ ਕਿ ਇਹਨੂੰ ਜੀਂਦੇ ਨੂੰ ਮਾਰ ਕੇ ਬਾਅਦ ਚ ਖੱਲ ਲਾਹੁਣ ਲਈ, ਉਹ ਨਹੀਂ ਹੈਗੀ। ਅਸੀਂ ਤੇ ਮੋਦੀ ਸਰਕਾਰ ਨੂੰ ਇੱਕੋ ਹੀ ਅਪੀਲ ਕਰਦੇ ਆ, ਠੀਕ ਹੈ ਜੀ, ਜਿਹੜੇ ਹੈਗੇ ਨੇ ਅੱਜ ਦੇ ਯੰਗ ਬੱਚੇ ਨੇ, ਤੁਸੀਂ ਫੈਕਟਰੀਆਂ ਖੋਲ੍ਹੋ, ਕੰਪਨੀਆਂ ਖੋਲ੍ਹੋ, ਜਿਹਦੇ ਵਿੱਚ ਰਿਜ਼ਕ ਜਾਰੀ ਉੱਚੀ ਲਿਮਟ ਜਿਹਨੇ ਨਹੀਂ ਆਪਾਂ ਤਨਖਾਹਾਂ ਕਹਿੰਦੇ, 10 ਤੋਂ 15 ਤੋਂ 20 ਹਜ਼ਾਰ ਦੇ ਵਿੱਚ ਫੈਕਟਰੀ ਦੇ ਵਿੱਚ ਲੇਬਰ ਮਿਲ ਜੇਗੀ, ਅੱਜ ਵੀ ਫੋਰਨ ਨੂੰ ਮੁੰਡਾ ਨਾ ਜਾਏਗਾ। ਅਸੀਂ ਤੇ ਅਪੀਲ ਕਰਦੇ ਹਾਂ ਕਿ ਸਾਡੇ ਦੇਸ਼ਾਂ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਹੀ ਰੁਜ਼ਗਾਰ ਇੰਨਾ ਬਣਾ ਦਿਓ ਤੁਸੀਂ ਕਿ ਜਿਸ ਤਰ੍ਹਾਂ ਚੀਨ ਵਾਲਿਆਂ ਨੇ ਰੁਜ਼ਗਾਰ ਬਣਾਇਆ ਕਿ ਘਰਾਂ ਦੇ ਵਿੱਚ ਫੈਕਟਰੀਆਂ ਨੇ, ਉਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਤੁਹਾਨੂੰ ਵੀ ਸਰਕਾਰਾਂ ਨੂੰ ਅਗਲੇ ਖੁਸ਼ ਹੋ ਕੇ ਵੋਟਾਂ ਪਾਉਣ।
ਰੋਜ਼ਗਾਰ ਵੱਧ ਪੰਜਾਬ ਦੇ ਵਿੱਚ। punjabijutti ਇੱਕ ਐਸੀ ਜੁੱਤੀ ਹੈ ਜਿਹੜੀ ਸਾਡੇ ਵਿਰਸੇ ਨਾਲ ਜੁੜਦੀ ਸੀਗੀ। ਸਾਡੇ ਬਜ਼ੁਰਗ ਜਿਹੜੇ ਕੁੜਤੇ ਚਾਦਰੇ ਨਾਲ ਇਹੀ ਜੁੱਤੀ ਪਾਇਆ ਕਰਦੇ ਸੀਗੇ। ਗੱਲ ਕਰੀਏ ਜੇਕਰ ਪਾਕਿਸਤਾਨ ਤੋਂ ਬਣੀ ਹੋਈ ਕਸੂਰੀ ਜੁੱਤੀ ਦੀ, ਉਹ ਵੀ ਕਿਤੇ ਨਾ ਕਿਤੇ ਕਈਆਂ ਦੇਸ਼ਾਂ ਦੇ ਵਿੱਚ, ਕਈਆਂ ਵਿਦੇਸ਼ਾਂ ਦੇ ਵਿੱਚ ਜਾਂਦੀ ਹੈ, ਵਿਕਦੀ ਹੈ, ਲੇਕਿਨ ਲੋਕਾਂ ਨੂੰ ਲੱਗਦਾ ਕਿ ਸਿਰਫ ਇਹ ਜੁੱਤੀ ਪਾਕਿਸਤਾਨ 'ਚ ਹੀ ਬਣਦੀ ਕਿਉਂਕਿ ਮਸ਼ਹੂਰ ਜ਼ਿਆਦਾ ਕਸੂਰ ਦੀ ਹੈ। ਲੇਕਿਨ ਇਸ ਵਕਤ ਜਿਸ ਜਗ੍ਹਾ ਤੇ ਮੌਜੂਦ ਹੈਗੇ ਆ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਲੱਗਦੀ ਪਾਕਿਸਤਾਨ ਦੀ ਦੁਕਾਨ ਹੀ ਹੈ, ਲੇਕਿਨ ਹੈਗੀ ਪੰਜਾਬ ਦੇ ਵਿੱਚ ਮੌਜੂਦ ਹੈ। ਪਾਕਿਸਤਾਨ ਤੋਂ ਸਮਾਨ ਆਉਂਦਾ ਹਜੇ ਵੀ। ਸੈਂਕੜੇ ਸਾਲ ਪੁਰਾਣੀ ਦੁਕਾਨ ਹੈ। ਪਹਿਲਾਂ ਬਜ਼ੁਰਗ ਕੰਮ ਕਰਦੇ ਸੀਗੇ, ਹੁਣ ਉਹਨਾਂ ਦੀ ਅੱਗੇ ਦੀ ਅੱਗੇ ਪੀੜ੍ਹੀ ਜਿਸ ਤਰੀਕੇ ਨਾਲ ਵੱਧ ਰਹੀ ਹੈ ਤੇ ਉਹ ਹੁਣ ਕੰਮ ਕਰ ਰਹੀ ਹੈ। 100 ਦੁਕਾਨਾਂ ਹੁੰਦੀਆਂ ਸੀਗੀਆਂ, ਲੇਕਿਨ ਉਹ ਸਿਰਫ 2 ਤੋਂ 3 ਦੁਕਾਨਾਂ ਬਚੀਆਂ ਨੇ, ਲੇਕਿਨ ਸਭ ਤੋਂ ਮਸ਼ਹੂਰ ਜੁੱਤੀ ਇਸ ਦੁਕਾਨ ਦੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ, ਗੱਲਬਾਤ ਜਦੋਂ ਇਹਨਾਂ ਨਾਲ ਕੀਤੀ, ਕਿ ਇਸ ਦੁਕਾਨ ਦੀ ਜੁੱਤੀ ਜਿਹੜੀ ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੇ ਵੀ ਪਾਈ ਹੋਈ ਹੈ। ਵੱਡੇ ਵੱਡੇ ਰਾਜਨੇਤਾ, ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਸੈਲੀਬ੍ਰਿਟੀਆਂ ਨੇ ਇਸ ਦੁਕਾਨ ਦੀ ਜੁੱਤੀ ਪਾਈ ਹੈ। ਪਹਿਲਾਂ ਭਾਈ ਨਾਲ ਗੱਲਬਾਤ ਕਰਾਂਗੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ Live Bharat ਤੇ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕਿੱਦਾਂ ਸ਼ੁਰੂਆਤ ਹੋਈ ਸੀਗੀ? ਕਦੋਂ ਸਭ ਤੋਂ ਪਹਿਲਾਂ ਆਪਣੀ ਹੋਸ਼ ਦੇ ਵਿੱਚ ਜੁੱਤੀ ਤਿਆਰ ਕੀਤੀ ਸੀਗੀ? ਕੀ ਰੇਟ ਵੇਚਿਆ?
ਮੇਰੀ ਉਮਰ ਹੈਗੀ 35-36 ਸਾਲ ਜੀ, ਠੀਕ ਹੈ ਜੀ। ਜਦੋਂ ਮੈਂ ਸਕੂਲੋਂ ਹਟਿਆ ਸੀ 15-16 ਸਾਲ ਦਾ ਸੀ, ਮੇਰੀ ਇਸ ਦੁਕਾਨ 'ਤੇ 18 ਤੋਂ 20 ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ, 18 ਤੋਂ 20 ਸਾਲ ਹੋ ਗਏ।
ਹਾਂਜੀ।
ਤੇ ਸਭ ਤੋਂ ਪਹਿਲਾਂ ਜਿਹੜੀ ਜੁੱਤੀ ਵੇਚੀ ਸੀਗੀ ਉਹ ਕਿੰਨੇ ਦੀ ਵੇਚੀ ਸੀਗੀ ਤੇ ਉਦੋਂ ਜਦੋਂ ਬਣਾਈ ਸੀਗੀ ਕਿੱਦਾਂ ਸ਼ੁਰੂਆਤ ਸਿੱਖੀ, ਕਿੱਦਾਂ ਇਹ ਜਿਹੜੀ ਕਲਾ ਕਿੱਦਾਂ ਆਈ?
ਆਹ ਦੁਕਾਨ ਸਾਡੀ ਤਿੰਨ ਪੀੜ੍ਹੀਆਂ ਤੋਂ ਜੀ, ਠੀਕ ਹੈ ਜੀ। ਫਾਦਰ ਸਾਹਿਬ ਨੇ, ਇਹਨਾਂ ਕੋਲੋਂ ਮੈਂ ਕੰਮ ਸਿੱਖਿਆ। ਜਦੋਂ ਇੱਥੇ ਬੈਠਣਾ ਚਾਲੂ ਹੋਇਆ, ਹੌਲੀ ਹੌਲੀ ਆਪੀ ਦੇਖਦੇ ਦੇਖਦੇ ਜਾਚ ਆ ਗਈ। ਹਾਂਜੀ।
ਤੇ ਕਿੰਨੇ ਦੀ ਵੇਚੀ ਸਭ ਤੋਂ ਪਹਿਲਾਂ?
ਜਦੋਂ ਮੇਰੀ ਹੋਸ਼ ਦੇ ਵਿੱਚ ਜੁੱਤੀ ਵੇਚੀ 300-350 ਰੁਪਏ ਦੀ ਰੇਂਜ 'ਚ ਵੇਚੀ ਜੀ।
ਤੇ ਹੁਣ ਕਿੰਨੇ ਦੀ ਹੋ ਗਈ ਉਹੀ ਜੁੱਤੀ?
ਹੁਣ ਉਹ ਜੁੱਤੀ ਜਿਹੜੀ ਹੈਗੀ ਆ, ਜਿਹੜੀ ਸਿੰਪਲ ਜੁੱਤੀ ਹੈਗੀ, 600 ਤੋਂ 750 ਰੁਪਏ ਦੀ ਰੇਂਜ ਆ ਜੀ।
ਅੱਛਾ, ਤੇ ਇਹ ਵੀ ਕਹਿੰਦੇ ਆ ਕਿ ਤੁਹਾਡੀ ਦੁਕਾਨ ਦੀ ਜਿਹੜੀ ਜੁੱਤੀ ਆ ਗਿਆਨੀ ਜੈਲ ਸਿੰਘ ਨੇ ਪਾਈ ਹੋਈ ਹੈ, ਕਿੰਨੀ ਸੱਚਾਈ ਹੈ ਗੱਲ 'ਚ?
ਹਾਂਜੀ, ਪਿਓਰ ਲੈਦਰ ਦੀ। ਹਾਂਜੀ ਹਾਂਜੀ, ਇਹ ਗੱਲ ਸੱਚੀ ਹੈ ਜੀ, ਠੀਕ ਹੈ ਜੀ। ਆਹ ਸਾਡੀ ਹੋਸ਼ ਤੋਂ ਪਹਿਲੋਂ ਦੀਆਂ ਗੱਲਾਂ ਨੇ, ਠੀਕ ਹੈ ਜੀ। ਉਸ ਵੇਲੇ ਸਾਡੇ ਇੱਥੇ ਪ੍ਰਧਾਨ ਸਾਹਿਬ ਹੁੰਦੇ ਸੀ, ਉਹਨਾਂ ਨਾਲ ਭਜਨ ਸਿੰਘ ਕਲਸੀ ਸੀ, ਠੀਕ ਹੈ ਜੀ। ਨੇਤਾ ਵੀ ਹੈਗੇ ਸੀ, ਇੱਥੋਂ ਦੇ ਨਗਰ ਕੌਂਸਲ ਵੀ ਰਹੇ ਤਰਨਤਾਰਨ ਦੇ, ਠੀਕ ਹੈ ਜੀ। MLA ਦੀ ਸੀਟ ਵੀ ਕਰਨ ਨੂੰ, ਲੇਕਿਨ MLA ਦੀ ਸੀਟ ਨਹੀਂ ਮਿਲੀ, ਠੀਕ ਹੈ ਜੀ। ਉਹ ਏਰੀਆ ਉਹਨਾਂ ਦਾ ਗੜ੍ਹਸ਼ੰਕਰ ਦੇ ਲਾਗੇ ਪਿੰਡ ਸੀ ਤੇ ਗਿਆਨੀ ਜ਼ੈਲ ਸਿੰਘ ਉਹਨਾਂ ਦਾ ਕਾਫੀ ਉਹਨਾਂ ਦੀ ਯਾਨੀ ਕਿ ਬਹਿਣੀ ਉੱਠਣੀ ਸੀ।
ਤੁਹਾਡੀ ਕਿੰਨੀ ਵੀ ਪੀੜ੍ਹੀ ਬੈਠੀ ਇੱਥੇ?
ਸਾਡੀ ਜੀ ਤੀਜੀ ਪੀੜ੍ਹੀ ਆ।
ਤੀਜੀ ਪੀੜ੍ਹੀ।
ਹਾਂਜੀ।
ਤੇ ਭਾਜੀ ਵੈਸੇ ਇਹਦਾ ਕੀ ਕਾਰਨ ਹੈ, ਪਹਿਲਾਂ 100 ਦੁਕਾਨਾਂ, ਹੁਣ 2-3 ਦੁਕਾਨਾਂ, 70-80 ਸਾਲ ਦੇ ਵਿੱਚ ਤੁਸੀਂ ਦੱਸਿਆ ਕਿ ਇੰਨਾ ਵੱਡਾ ਬਦਲਾਅ ਰੇਟ ਤੇ ਤੁਸੀਂ ਮਤਲਬ ਦੱਸਿਆ ਹੀ ਇਹ ਫਰਕ ਆਇਆ ਹੈ, ਲੇਕਿਨ ਤੁਹਾਡੇ ਬਜ਼ੁਰਗ ਇਹ ਦੱਸ ਰਹੇ ਸੀਗੇ ਕਿ ਪਹਿਲਾਂ ਅਸੀਂ 3-4 ਰੁਪਏ ਦੀ ਵੀ ਵੇਚੀ ਆ, ਇੰਨਾ ਵੱਡਾ ਬਦਲਾਅ ਕਿਉਂ, ਦੁਕਾਨਾਂ ਕਿੱਥੇ ਗਈਆਂ ਬਾਕੀ?
ਸਮੇਂ ਦੇ ਹਿਸਾਬ ਨਾਲ ਮਹਿੰਗਾਈ ਹੋਣ ਕਰਕੇ ਇਸ ਚੀਜ਼ ਦੇ ਉੱਪਰ ਮਿਹਨਤ ਜ਼ਿਆਦਾ ਆਉਂਦੀ ਹੈ ਜੀ। ਲੇਬਰ ਬੋਰ ਕਰਨੀ ਪੈਂਦੀ ਆ। ਇੱਕ ਦਿਨ ਦੇ ਵਿੱਚ ਸਿਰਫ ਇੱਕ ਤਿਆਰ ਕਰਕੇ ਜੁੱਤੀ ਸੀਣੀ ਹੋਵੇ, ਇੱਕ ਦਿਨ 'ਚ ਇੱਕ ਜੁੱਤੀ ਸੀਂਦਾ ਗਾਹਕ, ਠੀਕ ਹੈ ਜੀ। ਕਾਰੀਗਰ, ਜੇ ਕਾਰੀਗਰ ਨੇ ਸਿਲਾਈ ਇਕੱਲੀ ਕਰਨੀ ਹੋਵੇ ਤਿਆਰੀ ਤੋਂ ਬਗੈਰ, ਇੱਕ ਦਿਨ ਦੇ ਵਿੱਚ ਤਿੰਨ ਜੋੜੇ ਸੀਂਦਾ ਸਿਰਫ। ਹਾਂਜੀ।
ਤੇ ਭਾਜੀ ਵੈਸੇ ਜੁੱਤੀ ਮੈਂ ਪਹਿਲਾਂ ਦਿਖਾਵਾਂ ਦਰਸ਼ਕਾਂ ਨੂੰ, ਤੁਸੀਂ ਦੇਖੋ ਕਿੰਨੀ ਜ਼ਬਰਦਸਤ ਫਿਨਿਸ਼ਿੰਗ ਹੈ ਇਸ ਜੁੱਤੀ ਦੀ, ਤੇ ਸ਼ਾਇਦ ਮੈਨੂੰ ਲੱਗਦਾ ਹੈ ਵੱਡੇ ਵੱਡੇ ਸ਼ੋਰੂਮਾਂ 'ਚ ਨਹੀਂ ਮਿਲਣੀ, ਇੱਥੇ ਹੱਥੀਂ ਬਣੀ ਹੈ ਜੁੱਤੀ ਇਹ। ਭਾਜੀ ਸਾਰੀ ਜੁੱਤੀ ਹੱਥੀਂ ਤਿਆਰ ਹੁੰਦੀ, ਮਸ਼ੀਨ ਕਿੱਥੇ ਕੋਈ? ਅੱਜ ਕੱਲ੍ਹ ਤਾਂ ਸਾਰਾ ਕੰਮ ਮਸ਼ੀਨਾਂ ਤੇ ਚੱਲਦਾ।
ਆਹ ਚੀਜ਼ ਦੇ ਉੱਪਰ ਮਸ਼ੀਨਾਂ ਨਹੀਂ ਬਣਦੀਆਂ ਭਾਜੀ, ਇਹਦੇ ਉੱਪਰ ਮਸ਼ੀਨਾਂ ਵੀ ਹੈਗੀਆਂ ਨੇ, ਲੇਕਿਨ ਉਹ ਮਸ਼ੀਨੀ ਸਾਹਮਣੇ। ਜਿਹੜੀ ਆਹ ਚੀਜ਼ ਹੈਗੀ ਆ, ਅਸੀਂ ਪਾਕਿਸਤਾਨੋਂ ਮੰਗਵਾਉਂਦੇ ਹਾਂ, ਠੀਕ ਹੈ ਜੀ। ਆਹ ਜੁੱਤੀ ਬਣ ਕੇ ਹੀ ਪਾਕਿਸਤਾਨੋਂ ਆਈ, ਹੱਥ ਦੀ ਕੱਢੀ ਆ। ਜਿਹੜੀ ਮਸ਼ੀਨੀ ਕੱਢੀ ਹੈਗੀ, ਉਹ ਇਹਦੇ ਨਾਲੋਂ 4 ਗੁਣਾ ਰੇਟ ਚਲੇ ਹੋ ਜਾਣਾ।
ਤੇ ਭਾਜੀ ਜਿਹੜੀ ਕਢਾਈ ਹੋਈ ਹੈ ਇਹ ਕਿੱਦਾਂ ਹੋਈ ਹੈ? ਇਹ ਵੀ ਹੱਥੀਂ ਹੈ?
ਇਹ ਹੱਥ ਨਾਲ ਕਢਾਈ ਕੀਤੀ ਆ। ਹਾਂਜੀ ਵੀਰ ਜੀ।
ਤੇ ਇੱਕ ਜਿਹੜਾ ਕਹਿੰਦੇ ਤਿੱਲੇ ਵਾਲੀ ਜੁੱਤੀ ਬੜੀ ਸੁਣਦੇ ਆ ਕਿ ਤਿੱਲਾ ਕੀ ਹੁੰਦਾ ਇਹਦੇ ਵਿੱਚ, ਕੋਈ ਮਤਲਬ ਤਿੱਲਾ ਦਿੱਤਾ ਇਸ ਇਹਦੇ ਵਿੱਚ ਕੀ ਹੁੰਦਾ?
ਹਾਂਜੀ ਵੀਰ, ਉਹ ਨਾ ਪੰਨੇ ਚ ਆਹ ਵੇਖੋ ਵੀਰ ਜੀ, ਉਹ ਵੀ ਗੋਲਡਨ ਵੀ ਚੱਕ ਕਰੋ। ਆਹ ਵੇਖੋ, ਆਹ ਚੀਜ਼ ਆਈ ਆ, ਆਹ ਕਢਾਈ ਨਿਕਲ ਕੇ ਪਾਕਿਸਤਾਨੋਂ ਆਉਂਦੀ ਆ ਵੀਰ ਜੀ।
ਹਾਂ,
ਹਾਂਜੀ, ਆਹ ਜਿਹੜੀ ਉੱਪਰਲੀ ਕਢਾਈ ਹੈ, ਇਹਨੂੰ ਤਿੱਲਾ ਕਹਿੰਦੇ ਨੇ। ਹਾਂਜੀ, ਤੇ ਇਹਨੂੰ ਸਿੰਪਲ ਜੁੱਤੀ ਕਹਿੰਦੇ ਆ ਵੀਰ ਜੀ। ਆਹ ਪਿਓਰ ਚਮੜੀ।
ਇਹ ਕਿੰਨੇ ਦੀ ਹੋਊਗੀ ਜੁੱਤੀ ਜਦੋਂ ਤਿਆਰ ਹੋ ਜਾਂਦੀ ਹੈ?
ਜਿਹੜੀ ਚੀਜ਼ ਆ ਹੈਗੀ ਸਿੰਪਲ ਜੁੱਤੀ ਭਾਜੀ, ਆ 700 ਤੋਂ 800 ਰੁਪਏ ਦੀ ਰੇਂਜ 'ਚ ਦਿੰਦੇ ਅਸੀਂ, 750, 800 ਰੁਪਏ ਦੀ। ਜਿਹੜੀ ਆਹ ਹੈਗੀ ਪਾਕਿਸਤਾਨੀ ਜੁੱਤੀ ਭਾਜੀ, ਆਹ ਅਸੀਂ 1500 ਤੋਂ 1600 ਰੁਪਏ ਦੀ ਰੇਂਜ 'ਚ ਦਿੰਦੇ ਆ।
ਅੱਛਾ, ਤੇ ਪਾਕਿਸਤਾਨੀ ਜੁੱਤੀ ਇੰਨੇ ਦੀ, ਪਰ ਲੇਕਿਨ ਮੈਂ ਸ਼ੋਰੂਮਾਂ ਦਾ ਰੇਟ ਦੇਖਿਆ ਸੀਗਾ ਇੱਕ ਦੋ, ਉਹ ਤੇ 15-15 20-20 ਹਜ਼ਾਰ ਦੀ ਵੀ ਵਿਕਦੀ, ਤੇ ਤੁਹਾਨੂੰ ਇੰਨੀ ਸਸਤੀ ਕਿੱਦਾਂ ਮਤਲਬ ਆਉਂਦੀ ਹੈ?
ਹਾਂਜੀ। ਆਹ punjabijutti ਹੈ ਵੀਰ ਜੀ, ਆਹ ਅਸੀਂ ਸਿਰਫ 1500-1600 ਰੁਪਏ ਦੀ ਰੇਂਜ 'ਚ ਦਿੰਦੇ ਆ, ਹੱਥੀਂ ਬਣਾ ਕੇ, ਜਿਹੜੀ ਮੀਨਾ ਹਰ ਇੱਕ ਚੀਜ਼ ਦੀ ਗਰੰਟੀ। ਇੱਕ ਆਹ ਹੈਗੀ ਆ, ਆਹ ਪਾਕਿਸਤਾਨੋਂ ਵਾਲੀ, ਇਹਦਾ ਰੇਟ ਉੱਚਾ ਵਾ ਵੀਰ ਜੀ।
ਹਾਂਜੀ, ਇਹਦਾ ਰੇਟ ਉੱਚਾ। ਅਸੀਂ ਸਿਰਫ 5 ਤੋਂ 6000, ਅਸੀਂ 5 ਤੋਂ 6000 ਰੁਪਏ ਦੀ ਜੁੱਤੀ ਸਿਰਫ ਆ ਦਿੰਦੇ ਆ।
ਅੱਛਾ, 5 ਤੋਂ 6000।
ਹਾਂਜੀ, ਸਿਰਫ। ਤੇ ਲੇਕਿਨ ਸ਼ੋਰੂਮਾਂ ਦੇ ਰੇਟ ਇਹਦਾ 15-15, 20-20 ਹਜ਼ਾਰ ਰੁਪਏ ਉਹ ਮੰਗਦੇ ਨੇ।
ਤੇ ਭਾਜੀ ਵਿਕਦੀ ਹੈਗੀ ਹੈ? ਕਿਉਂਕਿ ਹੁਣ ਤੇ ਵੈਸਟਰਨ ਜ਼ਮਾਨਾ, ਪੈਂਟਾਂ ਸ਼ਰਟਾਂ ਜੀਨਾਂ ਦੇ ਨਾਲ ਤੇ ਦੇਖਿਆ ਨਹੀਂ, ਬਾਪੂ ਹੋਣੀ ਬਜ਼ੁਰਗ ਪਾਉਂਦੇ ਸੀ ਕੁੜਤੇ ਚਾਦਰੇ ਨਾਲ, ਹੁਣ ਵਿਕਦੀ ਹੈ?
ਹਾਂਜੀ ਭਾਜੀ, ਵੇਖਦੀ ਹੈ, ਤਦੇ ਬਣਾਉਂਦੇ ਹਾਂ ਅਸੀਂ। ਜਿਹੜੀ ਆਹ ਮਹਿੰਗੀ ਚੀਜ਼ ਹੈਗੀ ਆ, ਆਹ ਫੋਰਨ ਵਿੱਚ ਯੂਰਪ ਨੂੰ ਜ਼ਿਆਦਾ ਸਾਡਾ ਜਾਂਦਾ। ਹਾਂਜੀ।
ਤੇ ਵੈਸੇ ਜਦੋਂ ਸ਼ੋਰੂਮਾਂ ਦੇ ਵਿੱਚ ਤੁਸੀਂ ਜਾਂਦੇ ਹੋ, ਤੁਸੀਂ ਦੇਖਦੇ ਹੋ ਅੱਜ ਕੱਲ ਸਪੋਰਟ ਸ਼ੂਜ਼ ਆ ਗਏ ਨੇ ਔਰ ਵੱਖਰੀਆਂ ਤਰੀਕੇ ਦੀਆਂ ਲੈਦਰ ਦੀਆਂ ਗਰਗਾਬੀਆਂ ਤਸਮੇ ਵਾਲੇ ਸ਼ੂਜ਼ ਆ ਗਏ, ਉਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਕੀ ਫਰਕ ਹੈ? ਕਿਉਂਕਿ ਉਹ ਵੀ ਬੂਟ 10-10, 15-15 ਹਜ਼ਾਰ ਦਾ ਬ੍ਰਾਂਡਡ ਵਿਕਦਾ ਹੈ, ਕਹਿੰਦੇ ਕੁਸ਼ਨ ਲੱਗੇ ਨੇ, ਫਿਰ ਇਹ ਜਿਵੇਂ ਕਢਾਈ ਹੋਈ ਹੈ ਤੇ ਇਹ ਫਿਰ ਪੈਰ 'ਚ ਚੁੱਭਦੀ ਨਹੀਂ ਹੈ, ਦੁਖਦਾ ਨਹੀਂ ਪੈਰ ਇੰਨਾ?
ਵੀਰ ਜੀ, ਇਸ ਚੀਜ਼ ਦੇ ਮੀਨਾਕਾਰੀ ਜ਼ਿਆਦਾ, ਠੀਕ ਹੈ ਜੀ। ਇਸ ਚੀਜ਼ ਨੂੰ ਬਣਾਉਣ ਲਈ ਘੱਟੋ ਘੱਟ ਵੀ ਇੱਕ ਮਹੀਨਾ ਇੱਕ ਜੁੱਤੀ ਨੂੰ ਲੱਗਦਾ।
ਇੱਕ ਮਹੀਨਾ ਇੱਕ ਜੁੱਤੀ?
ਇੱਕ ਮਹੀਨਾ ਹੱਥ ਨਾਲ ਤਿੱਲਾ ਕੱਢ ਕੇ, ਘੱਟੋ ਘੱਟ ਇਸ ਤਿੱਲੇ ਨੂੰ ਕੱਢਣ ਲਈ ਵੀ ਨਾ 15 ਤੋਂ 20 ਦਿਨ ਲੱਗਦੇ ਨੇ।
ਤਿੱਲਾ ਹੁੰਦਾ ਕੀ, ਦਿਖਾਉਂਗੇ ਤਿੱਲਾ ਕੀ ਹੈ?
ਆਹ ਵੇਖੋ ਵੀਰ ਜੀ।
ਇਹ ਆਉਂਦਾ ਕਿੱਥੋਂ ਹੈ ਭਾਜੀ ਇਹ?
ਇਹ ਅਸੀਂ ਆਹ ਚੀਜ਼ ਆਪਣੇ ਦੇ ਹੁਣ ਨਿਕਲਣਾ ਬੰਦ ਹੋ ਗਿਆ, ਠੀਕ ਹੈ ਜੀ। ਅਸੀਂ ਪਾਕਿਸਤਾਨੋਂ ਮੰਗਾਉਂਦੇ ਹਾਂ ਮਟੀਰੀਅਲ ਜਿੰਨਾ ਵੀ ਹੈਗਾ ਪਾਕਿਸਤਾਨ ਦਾ। ਜਿਹੜੀ ਆਪਣੀ ਕਢਾਈ ਵਾਲੀ ਹੈਗੀ ਆ, ਉਹ 800 ਰੁਪਏ ਦੀ ਰੇਂਜ ਹੈ। ਜਿਹੜੀ ਪਾਕਿਸਤਾਨੀ ਜੁੱਤੀ ਆ, ਉਹ 1500, 1600 ਰੁਪਏ ਦੀ ਰੇਂਜ ਆ।
ਅੱਛਾ।
ਹਾਂਜੀ, ਜਿਹੜਾ ਕਢਾਈ ਵਾਲਾ ਤਿੱਲਾ ਇਹਦੇ ਨਾਲ ਆਹ ਵੇਖੋ, ਗੋਲਡਨ ਕਲਰ ਜਾਂ ਕੋਪਰ ਕਲਰ ਹੁੰਦਾ ਆ, ਇਹਨੂੰ ਤਿੱਲਾ ਕਹਿੰਦੇ ਨੇ।
ਅੱਛਾ, ਤੇ ਭਾਜੀ ਜਿਵੇਂ ਹੁਣ ਤੇ ਬਦਲਾਅ ਬਹੁਤ ਆ ਗਿਆ, ਤੁਸੀਂ ਦੱਸਿਆ ਕਿ ਵੈਸੇ ਤੁਹਾਡੇ ਬਜ਼ੁਰਗਾਂ ਨੇ, ਸੱਚੀ ਗੱਲ ਹੈ ਕਿ 3-4 ਰੁਪਏ ਦੀ ਵੇਚੀ ਹੋਈ ਹੈ, ਕਿੰਨੇ ਪੁਰਾਣੀ ਗੱਲ ਹੋ ਗਈ ਹੈ?
ਹਾਂਜੀ। ਆਹ ਵੀਰ ਜੀ, ਘੱਟੋ ਘੱਟ ਵੀ ਤੁਸੀਂ 50 ਸਾਲ ਤੋਂ ਪੁਰਾਣੀ ਗੱਲ ਲਾ ਲਓ। ਇਸ ਦੁਕਾਨ ਦੇ ਉੱਪਰ ਘੱਟੋ ਘੱਟ ਇਸ ਮਾਰਕੀਟ ਦੇ ਵਿੱਚ ਚਾਰ ਚਾਰ ਪੀੜ੍ਹੀਆਂ ਤੋਂ ਵੀ ਪੁਰਾਣੀਆਂ ਦੁਕਾਨਾਂ ਸੀ, ਜਿਹੜੀਆਂ ਉਹ ਅੱਜ ਛੱਡ ਕੇ ਚਲੇ ਗਏ ਨੇ।
ਤੇ ਛੱਡ ਕਿਉਂ ਗਏ, ਇਹਦਾ ਮੇਨ ਕਾਰਨ ਕੀ ਹੈ?
ਇਸ ਦੇ ਉੱਪਰ ਮਿਹਨਤ ਜ਼ਿਆਦਾ ਆਉਂਦੀ, ਚਮੜਾ ਮਹਿੰਗਾ ਹੋ ਗਿਆ, ਠੀਕ ਹੈ ਜੀ, ਮਹਿੰਗਾਈ ਜ਼ਿਆਦਾ ਹੋ ਗਈ। ਇਸ ਚੀਜ਼ ਤੋਂ ਨਫ਼ਰਤ ਕਰਦੇ ਕਰਦੇ ਲੋਕਾਂ ਨੇ ਕੰਮ ਚੇਂਜ ਕਰਤੇ ਨੇ।
ਅੱਛਾ, ਤੇ ਜਿਵੇਂ ਤੁਸੀਂ ਆਪਣੇ ਬਜ਼ੁਰਗਾਂ ਦਾ ਕੰਮ ਅੱਗੇ ਵਧਾਇਆ, ਤੁਸੀਂ ਕਲਾਕਾਰੀ ਸਿੱਖ ਲਈ, ਤੁਹਾਡੇ ਬੱਚੇ ਮੈਨੂੰ ਦੁਕਾਨ 'ਚ ਕਿਤੇ ਵੀ ਨਜ਼ਰ ਨਹੀਂ ਆਏ, ਤੁਸੀਂ ਨਹੀਂ ਇਹ ਚਾਹੁੰਦੇ ਕਿ ਇਹ ਚੀਜ਼ ਅੱਗੇ ਜਾਵੇ ਲੋਕਾਂ?
ਬਿਲਕੁਲ ਨਹੀਂ ਵੀਰ ਜੀ।
ਕਿਉਂ?
ਆਉਣ ਵਾਲੇ ਸਮੇਂ ਦੇ ਵਿੱਚ ਆਹ ਚੀਜ਼ਾਂ ਨਾ ਹੀ ਮਿਲਣੀਆਂ ਤੇ ਨਾ ਹੀ ਚੀਜ਼ਾਂ ਮਿਲਣੀਆਂ। ਆਹ ਚੀਜ਼ਾਂ ਫੈਸ਼ਨ ਦੇ ਯੁੱਗ ਦੇ ਵਿੱਚ ਕੱਪੜੇ ਦੇ ਬੂਟ ਪਾ ਲੈਣਗੇ 2-2 ਹਜ਼ਾਰ ਰੁਪਏ ਦੇ, ਠੀਕ ਹੈ ਜੀ, ਰਬੜ ਦੇ ਬੂਟ ਪਾ ਲੈਣਗੇ, ਸਲੀਪਰ ਪਾ ਲੈਣਗੇ 500-700, 1000 1000 ਰੁਪਏ ਤੱਕ, ਲੇਕਿਨ ਇਸ ਚੀਜ਼ ਦੇ ਉੱਪਰ ਅੱਜ ਵੀ ਪੈਸੇ ਖਰਚਣ ਲੱਗੇ। ਹੁਣ ਨਵਾਂ ਮੁੰਡਾ ਜਿਹੜੇ ਹੈਗੇ ਨੇ, ਯੰਗ ਮੁੰਡੇ ਹੈਗੇ ਨੇ, ਉਹ ਚੀਜ਼ਾਂ ਦੇ ਪੈਸੇ ਖਰਚਣੇ, ਜਿਸ ਤਰ੍ਹਾਂ ਵਿਆਹਾਂ ਦੇ ਹੁਣ ਉੱਚੇ ਉੱਚੇ ਸ਼ੇਰਵਾਨੀਆਂ ਲੈਂਦੇ ਨੇ ਕਿਰਾਏ ਦੇ।
ਸ਼ੇਰਵਾਨੀ ਨਾਲ ਪੈਂਦੀ।
ਠੀਕ ਹੈ ਜੀ।
ਅੱਗੇ ਪਿੱਛੇ ਨਹੀਂ ਦੇਖੀ।
ਨਾ, ਬਿਲਕੁਲ ਜੀ, ਪਾਉਂਦੇ ਨੇ, ਮੁੰਡੇ ਪਾਉਂਦੇ ਨੇ, ਲੇਕਿਨ ਪੁਰਾਣੇ ਜਿਹੜੇ ਸਮੇਂ ਦੇ ਬਜ਼ੁਰਗ ਹੈਗੇ ਨੇ, ਉਹ ਜੁੱਤੀ ਮੰਗਦੇ ਨੇ, ਲੇਕਿਨ ਉਹ ਹੱਲੇ ਵੀ ਪੁਰਾਣੇ ਸਮੇਂ 'ਚ ਹੀ ਬੈਠੇ ਨੇ।
ਭਾਜੀ ਬਣਦੀ ਹੈ ਚਮੜੇ ਦੀ ਹੈ ਹਨਾ, ਤੇ ਫਿਰ ਜਦੋਂ ਪੈਰ 'ਚ ਪਾਉਂਦੇ ਆ ਫਿਰ ਚਮੜੇ ਦੀ ਸਮੈਲ ਨਹੀਂ ਆਉਂਦੀ ਜਿਵੇਂ ਚਮੜਾ?
ਵੀਰ ਜੀ, ਇਹ ਸਮੈਲ ਨਹੀਂ ਆਉਂਦੀ। ਤੁਹਾਡੇ ਸਗੋਂ ਸਰੀਰ ਦੇ ਜਿੰਨੇ ਵੀ ਕੀਟਾਣੂ ਹੈਗੇ ਨਾ, ਠੀਕ ਹੈ ਜੀ, ਡਿਫੈਕਟ ਪੈਣ ਵਾਲੇ, ਉਹ ਇਹਨੇ ਪੀ ਜਾਣੇ ਨੇ, ਖਾ ਜਾਣੇ ਨੇ। ਤੁਸੀਂ ਬ੍ਰਾਂਡਡ ਬੂਟ ਪਾ ਲਓ, ਇਹ ਇੱਕ ਨੰਬਰ ਦੇ ਜਿਹੜਾ ਲੈਦਰ ਦਾ ਕੰਮ ਹੈਗਾ ਉਹ ਬਾਟਾ ਵਾਲਿਆਂ ਦਾ। ਤੁਸੀਂ ਲੈਦਰ ਦੇ ਬੂਟ ਭਾਵੇਂ 10,000 ਦੇ ਲੈ ਕੇ ਪਾ ਲਓ, ਪੈਰ ਗਿੱਲੇ ਕਰਕੇ ਪਾ ਲਓ, ਤੁਸੀਂ ਇੱਕ ਘੰਟੇ ਦੇ ਵਿੱਚ ਸਮੈਲ ਮਾਰੇਗਾ। ਇਹਦੇ ਵਿੱਚ ਪੈਰ ਗਿੱਲੇ ਕਰਕੇ ਪਾ ਲਓ, 1 ਮਿੰਟ ਤੋਂ ਪਹਿਲਾਂ ਸੁੱਕ ਜਾਏਗਾ।
ਅੱਛਾ।
ਇਸ ਲੈਦਰ 'ਚ ਤੇ ਉਸ ਲੈਦਰ 'ਚ ਫਰਕ ਆ।
ਕਿਆ ਬਾਤ ਹੈ। ਤੇ ਫਿਰ ਜਦੋਂ ਲੋਕ ਆਉਂਦੇ ਨੇ, ਗੱਲਾਂ ਸਮਝਦੇ ਨੇ? ਕਿਉਂਕਿ ਰੇਟ ਦੇ ਵਿੱਚ ਬਦਲਾਅ ਆਇਆ, ਲੋਕ ਤੁਸੀਂ ਦੱਸਿਆ ਕਿ ਕਈ ਨਹੀਂ ਵੀ ਪੈਸੇ ਖਰਚਦੇ, ਤੇ ਫਿਰ ਇੰਨਾ ਬਦਲਾਅ ਆ ਗਿਆ ਇਹਨਾਂ ਚੀਜ਼ਾਂ ਦੇ ਵਿੱਚ ਤੇ ਲੋਕ ਪਸੰਦ ਕਰਦੇ ਆ ਉਨੀ ਜਦੋਂ ਪਾਉਂਦੇ ਨੇ?
ਅੱਜ ਦੇ ਮੁੰਡੇ ਜਿਹੜੇ ਹੈਗੇ ਨੇ, ਨੌਲੇਜ ਹੈਗੀ ਉਹਨਾਂ ਨੂੰ, ਉਹ ਇੰਨੀ ਮੀਨਾਕਾਰੀ ਵੇਖ ਕੇ ਪੈਸੇ ਖਰਚਦੇ ਨੇ।
ਇਹ ਚਮੜਾ ਭਾਜੀ ਕਿਹੜੇ ਜਾਨਵਰ ਦਾ ਹੁੰਦਾ?
ਆਹ ਚਮੜਾ ਜਿਹੜਾ ਉੱਪਰ ਲੱਗਾ, ਜਿਸ ਤਰ੍ਹਾਂ ਆਹ ਚਮੜਾ, ਆਹ ਹੁੰਦਾ ਪਿਓਰ ਗਾਂ ਦਾ, ਠੀਕ ਹੈ ਜੀ, ਇਹਦੇ ਉੱਪਰ ਕਢਾਈ ਨਿਕਲਦੀ ਆ। ਜਿਹੜਾ ਸੋਲ ਬਣਦਾ ਹੈਗਾ ਵਾ, ਜਿਸ ਤਰ੍ਹਾਂ ਆਹ ਸੋਲ ਬਣਦਾ ਵੇਖੋ, ਆਹ ਮੱਝ ਦਾ ਹੁੰਦਾ ਵਾ। ਜਿਹੜੀ ਇਸ ਦੇ ਵਿੱਚ ਚਮੜਾ ਲੱਗਣਾ ਅੰਦਰ, ਉਹ ਬੱਕਰੀ ਦੀ ਖੱਲ ਹੁੰਦੀ ਆ। ਹਾਂਜੀ, ਉਹ ਬੱਕਰੀ ਦੀ ਖੱਲ ਹੁੰਦੀ।
ਭਾਜੀ, ਲੱਗਦਾ ਨਹੀਂ ਜੀਵ ਹੱਤਿਆ ਬਹੁਤ ਹੋ ਰਹੀ ਹੈ ਫਿਰ ਇਦਾਂ ਜਾਨਵਰ ਮਾਰੇ ਜਾਂਦੇ ਲਗਾਤਾਰ?
ਨਹੀਂ ਨਹੀਂ ਵੀਰ ਜੀ, ਇਹਦੇ ਵਿੱਚ ਜਿਹੜਾ ਜਾਨਵਰ ਮਰ ਜਾਂਦਾ, ਠੀਕ ਹੈ ਜੀ, ਉਹਦੀ ਖੱਲ ਲਾਹੀ ਜਾਂਦੀ ਆ। ਜੇ ਤੁਸੀਂ ਆਖੋਗੇ ਕਿ ਇਹਨੂੰ ਜੀਂਦੇ ਨੂੰ ਮਾਰ ਕੇ ਬਾਅਦ ਚ ਖੱਲ ਲਾਹੁੰਦੀ, ਉਹ ਨਹੀਂ ਹੈਗੀ ਜੀ।
ਅੱਛਾ।
ਹਾਂਜੀ।
ਮਰੇ ਜਾਨਵਰ ਦਾ ਇਹਨਾਂ ਨੇ ਮਤਲਬ ਮਾਸ ਲਿਆਉਣਾ ਹੈ, ਜਿੰਦਾ ਨਹੀਂ ਮਾਰਨਗੇ?
ਨਾ ਜੀ, ਮਾਸ ਨਹੀਂ ਹੁੰਦਾ, ਇਹਨੂੰ ਉੱਪਰਲਾ ਚਮੜਾ ਕਹਿੰਦੇ ਨੇ। ਠੀਕ ਹੈ ਜੀ, ਜਿਹੜਾ ਮਾਸ ਹੁੰਦਾ ਉਹ ਉੱਥੇ ਹੱਡਾ ਰੋੜੀ ਦੇ ਜਾਨਵਰ ਖਾ ਜਾਂਦੇ ਨੇ। ਜਿਹੜਾ ਉੱਪਰਲਾ ਚਮੜਾ ਹੁੰਦਾ ਨਾ, ਉਹ ਕੱਚਾ ਚਮੜਾ ਲੱਥਦਾ।
ਤੇ ਭਾਜੀ, ਸਮਾਨ ਪਾਕਿਸਤਾਨ ਦਾ ਹੁੰਦਾ, ਪਾਕਿਸਤਾਨ ਨਾਲ ਸਾਡਾ ਬਹੁਤ ਜ਼ਿਆਦਾ ਲੈਣ ਦੇਣ ਤੇ ਹੈ ਨਹੀਂ, ਇੰਪੋਰਟ ਐਕਸਪੋਰਟ ਬਹੁਤ ਘੱਟ ਹੈ, ਨਾ ਦੇ ਬਰਾਬਰ ਹੀ ਹੈ। ਤੇ ਤੁਸੀਂ ਪਾਕਿਸਤਾਨ ਤੋਂ ਇੰਨੇ ਸਾਲਾਂ ਤੋਂ ਕਿੱਦਾਂ ਸਮਾਨ ਮੰਗਾਈ ਜਾਂਦੇ ਹੋ ਹਜੇ ਵੀ? ਅੱਜ ਦਾ ਸਮਾਂ 2025 ਚੱਲ ਰਿਹਾ ਹੈ।
ਆਹ ਮੋਦੀ ਸਰਕਾਰ ਨੇ 3 ਤੋਂ 3.5 ਸਾਲ ਹੋ ਗਏ ਨੇ ਪਾਕਿਸਤਾਨ ਨਾਲ ਲੈਣ ਦੇਣ ਬੰਦ ਕੀਤਾ, ਲੇਕਿਨ ਜਿਹੜੇ ਉੱਚੇ ਵਪਾਰੀ ਹੈਗੇ ਨੇ, ਵੱਡੇ ਟਰਾਂਸਪੋਰਟਾਂ ਦੇ ਸਿਸਟਮ ਹੈਗੇ ਨੇ, ਉਹ ਬੰਦ ਕੀਤੇ ਨੇ, ਲੇਕਿਨ ਉਹ ਵਾਇਆ ਪਲੇਨ ਸਾਊਦੀ ਅਰਬ, ਦੁਬਈ ਇੱਧਰ ਨੂੰ ਘੁੰਮ ਕੇ ਆਉਂਦੇ ਆ। ਠੀਕ ਹੈ ਜੀ, ਅਸੀਂ ਤੇ ਮੋਦੀ ਸਰਕਾਰ ਨੂੰ ਇੱਕੋ ਹੀ ਅਪੀਲ ਕਰਦੇ ਹਾਂ, ਠੀਕ ਹੈ ਜੀ, ਜਿਹੜੇ ਹੈਗੇ ਨੇ ਅੱਜ ਦੇ ਯੰਗ ਬੱਚੇ ਨੇ, ਤੁਸੀਂ ਫੈਕਟਰੀਆਂ ਖੋਲ੍ਹੋ, ਕੰਪਨੀਆਂ ਖੋਲ੍ਹੋ, ਜਿਹਦੇ ਵਿੱਚ ਰਿਜ਼ਕ ਜਾਰੀ ਉੱਚੀ ਲਿਮਟ 'ਚ ਨਹੀਂ ਆਪਾਂ ਤਨਖਾਹਾਂ ਕਹਿੰਦੇ, 10 ਤੋਂ 15 ਤੋਂ 20 ਹਜ਼ਾਰ ਦੇ ਵਿੱਚ ਫੈਕਟਰੀ ਦੇ ਵਿੱਚ ਲੇਬਰ ਮਿਲ ਜੇਗੀ, ਅੱਜ ਵੀ ਫੋਰਨ ਨੂੰ ਮੁੰਡਾ ਨਾ ਜਾਏਗਾ। ਹਾਂਜੀ।
ਵੈਸੇ ਜਿੱਦਾਂ ਨੌਜਵਾਨ ਵਿਦੇਸ਼ਾਂ 'ਚ ਜਾ ਰਹੇ ਆ ਹਨਾ, USA ਬਹੁਤ ਗਏ ਸੀਗੇ, ਗਲਤ ਕਾਨੂੰਨੀ ਢੰਗ ਨਾਲ ਗਏ, ਵਾਪਸ ਡਿਪੋਰਟ ਕਰਕੇ ਵਾਪਸ ਭੇਜਤਾ। ਤੁਸੀਂ ਦੱਸਿਆ ਮੈਂ ਆਪਣੇ ਬੱਚੇ ਨਹੀਂ ਪਾਏ, ਤੁਹਾਡਾ ਵੀ ਇਰਾਦਾ ਵਿਦੇਸ਼ ਭੇਜਣ ਦਾ ਉਹਨਾਂ ਨੂੰ?
ਵੀਰ ਜੀ, ਵਿਦੇਸ਼ਾਂ ਵਿੱਚ ਤੇ ਇੰਨੀ ਨਹੀਂ ਹੈਗੀ, ਉਹ 30-30, 40-40 ਲੱਖ ਰੁਪਇਆ ਲੱਗਦਾ। ਤੁਸੀਂ ਨਿੱਕੀ ਲਾ ਲਓ, ਜਿਸ ਤਰ੍ਹਾਂ ਦੁਬਈ ਹੋਇਆ, ਕੁਵੈਤ ਹੋਇਆ, ਉੱਥੇ ਆਪਣੇ ਪੰਜਾਬੀ ਲੇਬਰ ਕਰਨ ਜਾਂਦੇ ਨੇ। ਉਹੀ ਕੰਮ ਆਪਣੇ ਇੱਥੇ ਫੈਕਟਰੀਆਂ ਹੋ ਗਈਆਂ, 20-25 ਹਜ਼ਾਰ ਰੁਪਇਆ ਇੱਥੇ ਲੇਬਰ ਮਿਲ ਜੇਗੀ, ਉਹ ਲੱਖ ਲੱਖ, 2-2 ਲੱਖ ਰੁਪਇਆ ਖਰਚ ਕੇ ਕਿਉਂ ਵਿਦੇਸ਼ਾਂ 'ਚ ਜਾਣ?
ਸਹੀ ਗੱਲ।
ਅਸੀਂ ਤੇ ਅਪੀਲ ਕਰਦੇ ਹਾਂ ਕਿ ਸਾਡੇ ਦੇਸ਼ਾਂ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਹੀ ਰੁਜ਼ਗਾਰ ਇੰਨਾ ਬਣਾ ਦਿਓ ਤੁਸੀਂ ਕਿ ਜਿਸ ਤਰ੍ਹਾਂ ਚੀਨ ਵਾਲਿਆਂ ਨੇ ਰੁਜ਼ਗਾਰ ਬਣਾਏ ਕਿ ਘਰਾਂ ਦੇ ਵਿੱਚ ਫੈਕਟਰੀਆਂ ਨੇ, ਉਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਤੁਹਾਨੂੰ ਵੀ ਸਰਕਾਰਾਂ ਨੂੰ ਅਗਲੇ ਖੁਸ਼ ਹੋ ਕੇ ਵੋਟਾਂ ਪਾਉਣ। ਹਾਂਜੀ।
ਧੰਨਵਾਦ ਭਾਜੀ। ਸੋ ਬਿਲਕੁਲ ਤੁਸੀਂ ਦੇਖੋ ਕਿੰਨੀ ਮਿਹਨਤ ਲੱਗਦੀ ਹੈ। ਇੱਕ ਵਾਰੀ ਇਹਨਾਂ ਨਾਲ ਗੱਲਬਾਤ ਬਾਪੂ ਜੀ ਨਾਲ ਵੀ ਕਰੂੰਗਾ, ਜਿੱਦਾਂ ਉਹ ਮਿਹਨਤ ਕਰਦੇ ਪਏ ਸਾਰਾ ਦਿਨ ਇੱਥੇ ਬੈਠ ਕੇ ਇਸ ਉਮਰ ਦੇ ਵਿੱਚ ਵੀ। ਬਾਪੂ ਜੀ, ਕਿੰਨੀ ਉਮਰ ਹੋ ਗਈ ਆਪਣੀ ਜੀ?
70 ਸਾਲ ਹੋ ਗਏ।
ਤੇ ਕਿੰਨੀ ਉਮਰ ਤੋਂ ਕੰਮ ਕਰ ਰਹੇ ਹੋ?
ਮੈਂ 11-12 ਸਾਲ ਤੋਂ ਕੰਮ ਕਰ ਰਿਹਾ ਜੀ ਜਦੋਂ।
ਅੱਛਾ, 60 ਸਾਲ ਹੋ ਗਏ ਆ।
ਹਾਂ, 60 ਸਾਲ ਹੋ ਗਏ।
ਬਾਪੂ ਜੀ, 60 ਸਾਲ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ? ਕਿੰਨੇ ਦੀ ਪਹਿਲੀ ਵਾਰੀ ਵੇਚੀ ਤੇ ਹੁਣ ਕਿੰਨੇ ਦੀ ਹੋ ਗਈ?
ਉਹ ਪਹਿਲਾਂ ਚਮੜਾ ਸਸਤਾ ਸੀ ਤੇ ਜੁੱਤੀ ਵੀ ਸਸਤੀ ਸੀ। ਹੁਣ ਚਮੜਾ ਮਹਿੰਗਾ, ਜੁੱਤੀ ਮਹਿੰਗੀ ਹੈ। ਹਾਂਜੀ। ਆਹ ਮੋਦੀ ਸਾਹਿਬ ਨੇ ਇਹ ਕੰਮ ਕੀਤਾ ਵੀ ਅੱਗੇ ਕੋਈ ਕਈ ਗੌਰਮੈਂਟ ਆਈਆਂ, ਕਿਸੇ ਨੇ ਟੈਕਸ ਨਹੀਂ ਲਾਇਆ, ਇਹਨੇ ਕੱਚੇ ਨੂੰ ਵੀ ਲਾਤਾ, ਪੱਕੇ ਨੂੰ ਵੀ ਲਾਤਾ, ਇਸ ਕਰਕੇ ਮਹਿੰਗਾਈ ਹੋ ਗਈ ਹੈ।
ਫਿਰ ਲੋਕੀ ਪਾਉਂਦੇ ਵੀ ਘੱਟ ਆ, ਬ੍ਰਾਂਡਡ ਕੰਪਨੀਆਂ ਦੇ ਲੋਕੀ ਸ਼ੂਜ਼ ਮਹਿੰਗੇ ਮਹਿੰਗੇ ਪਾ ਦਿੰਦੇ, ਤੁਹਾਡੇ ਕੋਲ ਲੈਣ ਲੱਗੇ ਵੀਰ ਜੀ ਕਹਿੰਦੇ ਆਨਾ ਕਾਨੀਆਂ ਬਹੁਤ ਕਰਦੇ ਆ।
ਹਾਂਜੀ ਹਾਂਜੀ, ਉਹ ਕਹਿੰਦੇ ਇੰਨਾ ਮੁੱਲ, ਇੰਨਾ ਮੁੱਲ ਬਸ।
ਬਾਪੂ ਜੀ, ਜਿਵੇਂ ਤੁਹਾਡੇ ਹੱਥ ਆ, ਇਹ ਫਿਰ ਇਹ ਚੁੱਭਦਾ ਵੀ ਹੋਊਗਾ, ਕਿਉਂਕਿ ਜਿੱਦਾਂ ਚਮੜਾ ਤੁਸੀਂ ਨਿੱਕੀ ਨਿੱਕੇ ਕਟਰ ਲੈ ਕੇ ਕੱਟਦੇ ਹੋ, ਫਿਰ ਹੱਥ ਦੁਖਦੇ ਹੋਣਗੇ ਫਿਰ?
ਆ ਦੁਖਦੇ ਆ, ਦੇਖੋ ਹੁਣ ਆ ਦੇਖੋ, ਆ ਤੇ ਚਲੇ ਜਾਂਦੇ ਆ, ਆ ਡੋਰ ਖਿੱਚਣ ਨਾਲ, ਕੰਮ ਕਰਨ ਨਾਲ। ਹਾਂਜੀ।
ਭਾਜੀ, ਤੁਹਾਡੇ ਵੀ ਮੈਂ ਦੇਖ ਰਿਹਾ ਬੜੀ ਵਧੀਆ ਕਲਾਕਾਰੀ ਹੈ, ਸਾਰੀ ਡਾਈ ਹੁੰਦੀ ਹੈ ਭਾਜੀ, ਇਹ ਕੀ ਗੂੰਦ ਲੱਗਦੀ ਹੈ?
ਇਹ ਤੇਲ ਹੁੰਦਾ ਸਰੋਂ ਦਾ।
ਅੱਛਾ।
ਇਹਦੇ ਨਾਲ ਜਾਣੀ ਕਿ ਨਰਮ ਹੋ ਜਾਂਦਾ ਤੇ ਆਰ ਜਿਹੜੀ ਆ ਸੌਖੀ ਸੀਤੀ ਜਾਂਦੀ ਜੁੱਤੀ।
ਤੁਸੀਂ ਵੀ ਭਾਜੀ ਪੁਰਾਣਾ ਕੰਮ ਕਰਦੇ, ਕਿਹੜੇ ਸੰਨ ਤੋਂ ਸ਼ੁਰੂ ਹੋ ਗਏ ਸੀ?
ਮੈਂ 1969 ਦੇ ਵਿੱਚ ਪਹਿਲਾਂ ਸਿੱਖਿਆ, ਮੁੜ ਕੇ ਫਿਰ ਮੇਰਾ ਪਿੰਡ ਬਾਗੜੀਆਂ ਸੀ ਤੇ ਅਸੀਂ ਮੁੜ ਕੇ ਫਿਰ ਇੱਥੇ ਸ਼ਹਿਰ ਆ ਗਿਆ 1974 ਦੇ ਵਿੱਚ। ਮੈਂ ਉਦੋਂ ਦਾ ਇੱਥੇ ਕੰਮ ਕਰਨ ਡਿਆ।
ਤੁਹਾਡੇ ਵੀ ਹੱਥ ਉਦਾਂ ਹੀ ਹੈ ਜਿੱਦਾਂ, ਮਤਲਬ ਮੈਨੂੰ ਲੱਗਦਾ ਕਿੰਨੀ ਵੈਸੇ ਮਿਹਨਤ ਹੈ, ਹੱਥ ਦੁਖਦੇ ਹੋਣੇ ਤੁਹਾਡੇ ਵੀ, ਚੁੱਭਦਾ ਹੋਊਗਾ ਸਾਰਾ।
ਹਾਂਜੀ ਹਾਂਜੀ।
ਸੋ ਬਿਲਕੁਲ ਬੜੀ ਵਧੀਆ ਕਹਾਣੀ ਹੈ ਜੁੱਤੀਆਂ ਦੀ, ਕਿਉਂਕਿ ਲੋਕਾਂ ਨੂੰ ਆਮ ਤੌਰ ਤੇ ਲੱਗਦਾ ਕਿ ਇਹ ਬਣਦੀ ਪਾਕਿਸਤਾਨ 'ਚ ਹੀ ਹੈ, ਲੇਕਿਨ ਤਸਵੀਰਾਂ ਦੇਖੋ, ਇੱਕ ਤੋਂ ਇੱਕ ਪੀਸ ਜਿਹੜਾ ਇੱਥੇ ਜੁੱਤੀ ਦਾ ਲੱਗਾ, ਕਿੰਨੀ ਬਾਕਮਾਲ ਕਲਾਕਾਰੀ ਹੈ। ਖਾਸ ਕਰਕੇ ਜਦੋਂ ਇਹਨੂੰ ਬਣਾਇਆ ਜਾਂਦਾ, ਤੁਸੀਂ ਦੇਖੋ ਕਿੰਨੀ ਬਰੀਕੀ ਨਾਲ ਇੰਨੀ ਡਿਜ਼ਾਈਨਰ ਸ਼ਾਨਦਾਰ ਜੁੱਤੀ ਸ਼ਾਇਦ ਹੀ ਮੈਨੂੰ ਲੱਗਦਾ ਕਿ ਕੋਈ ਬਣਾ ਸਕਦਾ, ਮਸ਼ੀਨ ਨਾਲ ਤੇ ਇਹ ਚੀਜ਼ ਬਣ ਹੀ ਨਹੀਂ ਸਕਦੀ, ਵੀਰ ਜੀ ਨੇ ਪਹਿਲਾਂ ਹੀ ਦੱਸ ਦਿੱਤਾ। ਸੋ ਲੇਕਿਨ ਅਪੀਲ ਵੀ ਆਮ ਲੋਕਾਂ ਨੂੰ, ਜਿਹੜੇ ਵੀਰ ਭਰਾ ਨੌਜਵਾਨ ਦੇਖ ਰਹੇ ਨੇ, ਜ਼ਰੂਰ ਆਪਾਂ ਜੁੱਤੀਆਂ ਪਾਇਆ ਕਰੀਏ, ਕਿਉਂਕਿ ਕੁੜਤੇ ਚਾਦਰੇ ਜਿਹੜੇ ਪੁਰਾਣੇ ਚੱਲਦੇ ਸੀਗੇ ਉਹਦਾ ਟ੍ਰੈਂਡ ਫੇਰ ਵੀ ਕਈ ਵਾਰ ਆਪਾਂ ਦੇਖਦੇ ਹਾਂ ਲੋਕ ਪਾਉਂਦੇ ਨੇ, ਫੇਰ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਉਹਦੇ ਲਈ ਜਗ੍ਹਾ ਬਣਦੀ ਨਜ਼ਰ ਆਉਂਦੀ ਹੈ। ਲੇਕਿਨ ਇਹ ਜੁੱਤੀਆਂ ਨੇ ਬਹੁਤ ਖਾਸ ਤਰੀਕੇ ਨਾਲ ਬਣਦੀਆਂ ਨੇ, ਜਦੋਂ ਇਹਨਾਂ ਕੋਲ ਆਉਂਦੇ ਹੋ ਤੇ ਇਹਨਾਂ ਨੂੰ ਸਪੋਰਟ ਕਰਿਆ ਕਰੋ, ਕਿਉਂਕਿ ਕਲਾ ਦਾ ਕੋਈ ਮੁੱਲ ਨਹੀਂ ਹੁੰਦਾ। ਸੋ ਇਸ ਕਲਾ ਦੀ ਕਦਰ ਕੀਤੀ ਜਾਵੇ ਤੇ ਜੋ ਵੀ ਇਸ ਦੀ ਬਣਦਾ ਮੁੱਲ ਹੈਗਾ ਇਹਨਾਂ ਜ਼ਰੂਰ ਦਿੱਤਾ ਜਾਵੇ, ਕਿਉਂਕਿ ਬ੍ਰਾਂਡਡ ਸ਼ੂਜ਼ ਆਪਾਂ ਦੇਖਦੇ ਹਾਂ 20-20 ਹਜ਼ਾਰ ਦੇ ਉਹ ਆਪਾਂ ਪਾ ਲੈਂਦੇ ਹਾਂ, ਲੇਕਿਨ ਇੱਥੇ 700, 800, 1000, 2000 ਦੀ ਜੁੱਤੀ ਹੈ ਤੇ ਮਹੀਨੇ ਹੀ ਮਹੀਨੇ ਲੱਗ ਜਾਂਦਾ ਕਈ ਵਾਰ ਇੱਕ ਪੀਸ ਨੂੰ ਤਰਾਸ਼ਦੇ ਬਣਾਉਂਦੇ, ਤੇ ਕਈ ਵਾਰ ਤੇ ਸਾਰਾ ਸਾਰਾ ਦਿਨ ਤੁਸੀਂ ਦੇਖਦੇ ਹੋ ਕਿ ਕਿੱਦਾਂ ਇੱਕੋ ਪੀਸ ਨੂੰ ਰੰਗੀ ਜਾਂਦੇ ਨੇ, ਉਸ ਨੂੰ ਕੱਟੀ ਜਾਂਦੇ ਨੇ। ਸੋ ਬੜੀ ਮਿਹਨਤ ਹੈ, ਜ਼ਰੂਰ ਕਦਰ ਕੀਤੀ ਜਾਵੇ ਇਸ ਕਲਾ ਦੀ। ਸੋ ਐਸੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।